ਮਨੁੱਖ ਬਣ ਗਏ। ਕਲਗੀਧਰ ਪਾਤਸ਼ਾਹ ਦਾ ਘੋੜਾ ਬਠਿੰਡਾ ਦੇ ਨੇੜੇ ਦੀ ਗੱਲ ਕਵੀ ਸੰਤੋਖ ਸਿੰਘ ਜੀ ਨੇ ਇਹ ਲੰਬੀ ਚੌੜੀ ਕਥਾ ਲਿਖੀ, ਮੁਖਤਸਰ ਮੈਂ ਅਰਜ਼ ਕਰਾਂ। ਇਹ ਘੋੜਾ ਚੱਲਦਾ ਨਹੀਂ ਸੀ ਇੱਕ ਥਾਂ ਤੇ, ਇੱਕ ਪੈਲੀ ਦੇ ਵਿੱਚ, ਨਾਲ 40-50 ਸਿੰਘ ਹੋਰ ਨੇ ਸਤਿਗੁਰਾਂ ਦੇ। ਘੋੜਾ ਰੁਕ ਗਿਆ, ਪਿੱਛੇ ਸਾਰਿਆਂ ਨੂੰ ਰੁਕਣਾ ਪਿਆ। ਲਗਾਮ ਖਿੱਚਦੇ ਨੇ, ਨਹੀਂ ਚੱਲਦਾ। ਐਸਾ ਪਹਿਲੀ ਦਫਾ ਹੋਇਆ ਹੈ। ਘੋੜੇ ਨੂੰ ਕਦੀ ਮਾਰਿਆ ਨਹੀਂ ਸੀ ਪਾਤਸ਼ਾਹ ਨੇ, ਕਦੀ ਡਾਂਟਿਆ ਵੀ ਨਹੀਂ ਸੀ, ਇਸ਼ਾਰਿਆਂ ਨਾਲ ਚੱਲਦਾ ਸੀ, ਪਰ ਅੱਜ ਨਹੀਂ ਚੱਲਦਾ। ਸਤਿਗੁਰ ਨੇ ਸੋਚਿਆ ਸ਼ਾਇਦ ਇਹਦੇ ਕੋਈ ਪੈਰ ਦੇ ਚੋਟ ਨਾ ਆ ਗਈ ਹੋਵੇ। ਜੈਸੇ ਉਤਰੇ ਘੋੜੇ ਤੋਂ, ਇੱਕਦਮ ਫਿਰ ਘੋੜੇ ਦੇ ਉੱਤੇ ਪਲਾਕੀ ਮਾਰ ਕੇ ਬੈਠ ਗਏ। ਘੋੜਾ ਮੋੜ ਲਿਆ ਤੇ ਮੁੜ ਗਏ। ਜਿਉਂ ਲਗਾਮ ਮੋੜੀ ਮੁੜ ਗਿਆ ਤੇ ਚੱਲਣ ਲੱਗ ਪਿਆ। ਨਾਲ ਦੀਆਂ ਸੰਗਤਾਂ ਨੇ ਪੁੱਛਿਆ, ਮਹਾਰਾਜ ਸਾਹਮਣੇ ਜਾਣਾ ਹੈ ਤੇ ਬਹੁਤ ਵੱਲਾ ਪੈ ਜਾਏਗਾ ਉੱਥੇ ਪਹੁੰਚਣ ਲਈ, ਤੇ ਬਿਲਕੁਲ ਵਾਟ ਨੇੜੇ, ਅਸੀਂ ਤੇ ਨੇੜੇ ਆ ਗਏ ਹਾਂ। ਸਤਿਗੁਰ ਕਹਿਣ ਲੱਗੇ, ਨੇੜੇ ਤੇ ਆ ਗਏ ਹਾਂ, ਪਰ ਇਸ ਪੈਲੀ ਚੋਂ ਸਾਡਾ ਘੋੜਾ ਨਹੀਂ ਲੰਘਦਾ, ਕੀ ਕਰੀਏ, ਨਹੀਂ ਲੰਘਦਾ। ਮਹਾਰਾਜ ਐਸਾ ਕੀ ਹੈ? ਗਾਲਬਨ ਇੱਕ ਸਾਲ ਪਹਿਲੇ ਇਸ ਧਰਤੀ ਵਿੱਚ ਤਮਾਕੂ ਬੀਜਿਆ ਗਿਆ ਸੀ, ਘੋੜੇ ਨੂੰ ਕਿਧਰੇ ਮੁਸ਼ਕ ਆ ਗਈ ਹੈ, ਨਹੀਂ ਜਾਂਦਾ, ਇਹ ਨਹੀਂ ਚੱਲਦਾ। ਅੱਜ ਤੋਂ ਕੁਝ ਅਰਸਾ ਪਹਿਲੇ ਤੇ ਦੁਨੀਆ ਮਜ਼ਾਕ ਉਡਾਉਂਦੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਸਿਧਾਂਤਿਕ ਨੁਕਤੇ ਦੀ ਕਿ ਤਮਾਕੂ ਜਗਤ ਝੂਠ ਹੈ। ਅੱਜ ਤੇ ਕਰੀਬਨ ਕਰੀਬਨ ਸਾਰੀ ਦੁਨੀਆ ਮੰਨ ਗਈ ਇਸ ਨੂੰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਹੀ ਨੇ, ਸਹੀ ਨੇ। ਉਹਨਾਂ ਦੇ ਘੋੜੇ ਨੂੰ ਵੀ ਇਤਨੀ ਅਕਲ ਸੀ ਜਿਹੜੀ ਬੰਦਿਆਂ ਕੋਲ ਵੀ ਕੋਈ ਨਹੀਂ, ਉਸ ਘੋੜੇ ਨੂੰ ਵੀ ਇਤਨੀ ਅਕਲ ਸੀ। ਤੋ ਮੈਂ ਅਰਜ਼ ਕਰਾਂ, ਸਾਰੇ ਘੋੜਿਆਂ ਕੋਲ ਅਕਲ ਹੈ, ਮੈਂ ਇਹ ਨਹੀਂ ਕਹਿ ਰਿਹਾ ਸਾਰੇ ਮਨੁੱਖਾਂ ਕੋਲ ਵੀ ਅਕਲ ਨਹੀਂ ਆਉਂਦੀ। ਉਸ ਘੋੜੇ ਦੇ ਵਿੱਚ ਵੀ ਮਨੁੱਖੀ ਸੁਭਾਅ ਸੀ, ਜਦ ਕਿ ਬਹੁਤ ਸਾਰੇ ਮਨੁੱਖਾਂ ਦੇ ਵਿੱਚ ਪਸ਼ੂਆਂ ਵਾਲਾ ਸੁਭਾਅ ਹੁੰਦਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ। ਤੋ ਜੈਸੇ ਬਹੁਤੇ ਪਸ਼ੂ ਅਚੇਤ ਜੀਵਦੇ ਨੇ, ਉਹ ਵੀ ਅਚੇਤ, ਉਹ ਮਨੁੱਖ ਵੀ ਅਚੇਤ ਨੇ। ਸਰੂਪ ਕਰਕੇ ਮਨੁੱਖ ਬਣ ਗਏ ਨੇ, ਸੁਭਾਅ ਕਰਕੇ ਪਸ਼ੂ ਨੇ। ਤੋ ਫਿਰ ਇਹ ਕਿਸ ਤਰ੍ਹਾਂ ਜੀਵਨ ਬਤੀਤ ਕਰਦੇ ਨੇ, ਇਹ ਲੜੀਵਾਰ ਆਪ ਸਰਵਨ ਕਰੋ। ਸਾਹਿਬ ਕਹਿੰਦੇ ਨੇ, ਅਸੰਖ ਮੂਰਖ ਅੰਧ ਘੋਰ, ਅਨੰਤ ਨੇ ਐਸੇ ਮੂਰਛਤ ਬੇਹੋਸ਼, ਕੁਝ ਵੀ ਨਹੀਂ ਪਤਾ ਕੀ ਖਾਣਾ ਹੈ ਕੀ ਨਹੀਂ ਖਾਣਾ, ਕੁਝ ਵੀ ਨਹੀਂ ਪਤਾ ਕੀ ਬੋਲਣਾ ਹੈ ਕੀ ਨਹੀਂ ਬੋਲਣਾ, ਕੁਝ ਵੀ ਨਹੀਂ ਪਤਾ ਕੀ ਵੇਖਣਾ ਹੈ ਕੀ ਨਹੀਂ ਵੇਖਣਾ, ਕੋਈ ਸੁਚੇਤ ਨਹੀਂ, ਕੀ ਸੁਣਨਾ ਹੈ ਕੀ ਨਹੀਂ ਸੁਣਨਾ, ਕੁਝ ਵੀ ਸੁਚੇਤ ਨਹੀਂ। ਕੋਈ ਮਹਿਫਿਲ ਦਾ ਪਤਾ ਨਹੀਂ, ਮਾਹੌਲ ਦਾ ਪਤਾ ਨਹੀਂ, ਆਪਣੀ ਕ੍ਰਿਤ ਦਾ ਪਤਾ ਨਹੀਂ, ਕਰਤੇ ਦਾ ਪਤਾ ਨਹੀਂ, ਕੁਝ ਵੀ ਨਹੀਂ ਪਤਾ। ਅਚੇਤ ਜ਼ਿੰਦਗੀ ਜੈਸੇ ਪਸ਼ੂਆਂ ਦੀ।
ਥੋੜੀ ਜਿਹੀਆਂ ਜਿਹੜੀ ਇਹਨਾਂ ਦੇ ਅੰਦਰ ਜਾਗਰਤੀ ਹੋਈ ਹੈ, ਪਸ਼ੂ ਸਿਰਫ ਲੋੜਾਂ ਦੇ ਤਲ ਤੇ ਜੀ ਰਹੇ ਨੇ, ਇਹ ਲੋੜਾਂ ਦੇ ਨਾਲ ਨਾਲ ਵਾਸ਼ਨਾ ਦੇ ਤਲ ਤੇ ਜੀ ਰਹੇ ਹੈ। ਇਸ ਵਾਸਤੇ ਪਸ਼ੂ ਇਤਨੇ ਦੁਖੀ ਨਹੀਂ ਹੈ, ਨਹੀਂ, ਇਹ ਮਨੁੱਖ ਦੁਖੀ ਹੈ। ਇਹਨੂੰ ਵਾਸ਼ਨਾ ਦੁਖੀ ਕੀਤੀ ਜਾ ਰਹੀ ਹੈ। ਕਾਰਨ ਗੁਰਬਾਣੀ ਧਾਰਮਿਕ ਪੁਰਸ਼ ਕਹਿੰਦੇ ਨੇ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਵਾਸ਼ਨਾ ਦੀ ਪੂਰਤੀ ਅੱਜ ਤੱਕ ਕਿਸੇ ਦੀ ਨਹੀਂ ਹੋਈ, ਹੋਈ ਨਹੀਂ, ਹੋਈ ਨਹੀਂ ਸਕਦੀ। ਵਾਸ਼ਨਾ ਅਗਾਂਹ ਤੋਂ ਅਗਾਂਹ ਜਾਂਦੀ ਹੈ। ਤੋ ਸਾਹਿਬ ਕਹਿੰਦੇ ਨੇ ਅਨੰਤ ਐਸੇ ਨੇ ਮੂਰਖ ਨੇ, ਅੰਧੇਰੇ ਦੇ ਚ ਨੇ। ਇੱਕ ਤੇ ਅੰਧੇਰੇ ਦੇ ਚ ਨੇ, ਮੂਰਛਤ ਨੇ, ਫਿਰ ਅੰਧੇ ਵੀ ਨੇ। ਅੰਧੇਰਾ ਮਹਿਸੂਸ ਹੋਵੇ, ਆਪਣੀ ਮੂਰਖਤਾ ਦਿਖਾਈ ਦੇਵੇ, ਇਸ ਦਾ ਪਤਾ ਹੋਵੇ ਗਲਤੀ ਤੇ ਹਾਂ, ਇਤਨੀ ਵੀ ਸੋਚਣ ਦੀ ਤੌਫੀਕ ਕੋਈ ਨਹੀਂ। ਗਲਤੀ ਹੋ ਗਈ ਹੈ ਤੇ ਬਾਅਦ ਚਲੋ ਖਿਆਲ ਆਏ ਨੂੰ ਕਹਿੰਦੇ ਨੇ ਪਸ਼ਚਾਤਾਪ, ਪਿੱਛੇ ਬਾਅਦ ਵਿੱਚ ਤਾਪ ਕਰਨਾ ਭੁੱਲ ਹੋ ਗਈ ਹੈ। ਬਾਅਦ ਵਿੱਚ ਵੀ ਤਾਪ ਨਹੀਂ ਕਰਦੇ, ਗਲਤੀ ਤੇ ਗਲਤੀ ਕਰੀ ਜਾਂਦੇ ਨੇ, ਭੁੱਲ ਤੇ ਭੁੱਲ ਕਰੀ ਜਾਂਦੇ ਨੇ। ਇੱਕ ਤੇ ਅੰਧੇਰੇ ਦੇ ਚ ਨੇ, ਦੂਜੇ ਅੰਧੇ ਨੇ। ਅਸੰਖ ਮੂਰਖ ਅੰਧ ਘੋਰ। ਹਾਂਜੀ,
ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ।
ਅਸੰਖ ਐਸੇ ਨੇ ਜਿਨ੍ਹਾਂ ਦੀ ਸੰਖਿਆ ਨਹੀਂ ਹੋ ਸਕਦੀ, ਚੋਰ ਨੇ। ਹਰ ਵਕਤ ਉਹਦਾ ਉਹ ਖੋ ਲਈਏ, ਉਹ ਚੁਰਾ ਲਈਏ, ਉਹ ਚੁਰਾ ਲਈਏ, ਬਿਰਤੀ ਬਣੀ ਰਹਿੰਦੀ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਦੇਖਦਾ ਸੂਰਜ, ਚੰਦ, ਤਾਰੇ, ਬੱਦਲ, ਜ਼ਮੀਨ, ਆਸਮਾਨ, ਸਾਰੇ ਦਾ ਸਾਰਾ ਗਰਦਿਸ਼ ਦੇ ਚ ਚੱਲ ਰਿਹਾ ਹੈ, ਕਿਰਤ ਦੇ ਚ ਹੈ। ਇਹ ਸਭ ਕੁਝ ਇਸ ਵਾਸਤੇ ਹੈ, ਤੂੰ ਵੀ ਚੱਲ, ਤੂੰ ਵੀ ਕੰਮ ਕਰਕੇ, ਕਿਰਤ ਕਰਕੇ ਰੋਟੀ ਖਾ।